ਮੇਰਾ ਬਚਪਨ ਦੋਸਤੋ ਕੁਝ ਸ਼ਹਿਰ ਬੀਤਿਆ, ਕੁਝ ਪਿੰਡ ਬੀਤਿਆ, ਕਿਉਂਕਿ ਪਿੰਡ ਤੇ ਮੇਰੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਬਣੀ ਆ ਖਾਲਸਾ ਕਾਲਜ ਦੇ ਨਾਲ, ਇਸ ਯੂਨੀਵਰਸਿਟੀ ਦੀਆਂ ਕੰਧਾਂ ਨਹੀਂ ਸੀ ਹੈਗੀਆਂ। ਜਿਸ ਤਰ੍ਹਾਂ ਉਦੋਂ ਮੈਂ ਪਹਿਲੀ ਵਾਰੀ ਫੁੱਲਾਂ ਦਾ ਅਹਿਸਾਸ ਕੀਤਾ ਸੀ, ਉਸ ਯੂਨੀਵਰਸਿਟੀ ਦੇ ਗਲਿਆਰੇ ਜਿਹੜੇ ਫੁੱਲ ਸੀ। ਉਮਰ ਦੇ 50-55 ਸਾਲਾਂ ਦੇ ਵਿੱਚ ਉਹ ਗੁਲਦਸਤੇ ਹੀ ਬਣਾਉਂਦਾ ਆਇਆ ਹੁਣ ਤੱਕ, ਚਾਹੇ ਉਹ ਪਰਿਵਾਰ ਦਾ ਹੋਵੇ, ਚਾਹੇ ਸੱਜਣਾਂ ਦਾ ਹੋਵੇ, ਚਾਹੇ ਕਿਸੇ ਦਾ ਵੀ ਸੀ। ਪਰ ਪਤਾ ਨਹੀਂ ਕਿਉਂ ਮੇਰੇ ਅੰਦਰੋਂ ਮੇਰਾ ਪਿੰਡ ਨਹੀਂ ਗਿਆ। ਔਰ ਜੋ ਪਿੰਡ ਦੀਆਂ ਪਗਡੰਡੀਆਂ, ਜੋ ਪਿੰਡ ਦੀਆਂ ਵੱਟਾਂ, ਜੋ ਖੇਤਾਂ ਦੇ ਬੰਨੇ, ਬੇਟੇ ਨੂੰ ਕਿਹਾ ਸੀ ਕਿ ਮੈਂ ਘਰ ਬਣਾਉਣਾ, ਸ਼ਹਿਰ ਬਣਾਉਣਾ, ਤੇ ਉਹਨੇ ਕਿਹਾ, "ਨਹੀਂ ਪਾਪਾ, ਘਰ ਬਣਾਉਣਾ ਤੇ ਪਿੰਡ ਹੀ ਬਣਾਉਣਾ।" ਤੇ ਮੈਨੂੰ ਖੁਸ਼ੀ ਹੋਈ ਕਿ ਉਹ ਮੇਰਾ ਜਿਹੜਾ ਅਹਿਸਾਸ ਸੀ ਮੇਰੇ ਅੰਦਰ ਸੀ, ਉਹ ਬੇਟੇ ਦੇ ਅੰਦਰ ਵੀ ਧੜਕਦਾ ਕਿ ਜੇ ਮਾਨਵਤਾ ਵੇਖਣੀ ਹੋਵੇ ਔਰ ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਵੇਖਣਾ ਹੋਵੇ ਔਰ ਜੰਨਤ ਦੇ ਸਹੀ ਨਜ਼ਾਰੇ ਵੇਖਣੇ ਹੋਣ ਔਰ ਜੰਨਤ ਨੂੰ ਸਹੀ ਤਰੀਕੇ ਨਾਲ ਵੇਖਣਾ ਹੋਵੇ ਤੇ ਉਹ ਪੰਜਾਬ ਹੀ ਆ, ਪੰਜਾਬ ਹੀ ਆ, ਉਹ ਪੰਜਾਬ ਹੀ ਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤਪੁਰ ਦਾ ਪੰਨੂ ਔਰ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਹੈ ਸਾਰਿਆਂ ਦਾ। ਰੋਜ਼ ਦੀ ਤਰ੍ਹਾਂ ਮੈਂ ਆਪਣੀ ਜਿਹੜੀ ਆ ਗੱਲਬਾਤ ਉਹ ਤੇ ਲੈ ਕੇ ਹਾਜ਼ਰ ਹਾਂ ਤੁਹਾਡੇ ਨਾਲ। ਤੇ ਮੇਰਾ ਜਿਹੜਾ ਫੇਸਬੁੱਕ ਅਕਾਊਂਟ ਆ, ਉੱਤੇ ਮੈਂ ਲਿਖਦਾ ਸ਼ੁਭ ਸਵੇਰ ਦੇ ਨਾਂ ਦਾ ਇੱਕ ਕਾਲਮ ਤੇ ਕਵਿਤਾ, ਤੇ ਮੇਰੇ ਪਾਠਕ ਆ ਜਿਹੜੇ, ਉਹ ਮੈਨੂੰ ਉੱਥੇ ਸੁਣਦੇ ਆ, ਪੜ੍ਹਦੇ ਆ। ਮੇਰਾ ਬਚਪਨ ਦੋਸਤੋ ਕੁਝ ਸ਼ਹਿਰ ਬੀਤਿਆ, ਕੁਝ ਪਿੰਡ ਬੀਤਿਆ, ਕਿਉਂਕਿ ਮੇਰੇ ਮੰਮੀ ਡੈਡੀ ਰਹਿੰਦੇ ਸੀ, ਸਾਡਾ ਪਰਿਵਾਰ ਰਹਿੰਦਾ ਸੀ, ਬਾਕੀ ਸਾਡਾ ਸਾਰਾ ਪਰਿਵਾਰ ਲਗਭਗ ਸ਼ਹਿਰ ਹੀ ਰਹਿੰਦਾ ਸੀ। ਇਸ ਤਰੀਕੇ ਨਾਲ ਚਾਚਿਆਂ ਤਾਇਆਂ ਕੋਲ, ਭੂਆ ਮਾਸੀਆਂ ਕੋਲ ਸ਼ਹਿਰ ਹੀ ਆਉਣਾ ਜਾਣਾ ਬਣਿਆ ਰਿਹਾ। ਤੇ ਕਿਸੇ ਟਾਈਮ ਜਦੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਬਣੀ ਆ ਖਾਲਸਾ ਕਾਲਜ ਦੇ ਨਾਲ, ਇਸ ਯੂਨੀਵਰਸਿਟੀ ਦੀਆਂ ਕੰਧਾਂ ਨਹੀਂ ਸੀ ਹੈਗੀਆਂ। ਜਿਸ ਤਰ੍ਹਾਂ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਲਾਅ ਯੂਨੀਵਰਸਿਟੀ ਕੈਰੋਂ ਬਣੀ ਆ, ਤੇ ਇਹਦਾ ਨਿਰਮਾਣ ਹੋ ਰਿਹਾ। ਉਸ ਟਾਈਮ ਉਹਦਾ ਨਿਰਮਾਣ ਹੋ ਗਿਆ ਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ, ਤੇ ਇਹ ਖੇਤਾਂ ਦੇ ਵਿੱਚ ਬਣਾਈ ਗਈ ਸੀ। ਅੱਜ ਤੇ ਘੁੱਗ ਵਸਦਾ ਸ਼ਹਿਰ ਬਣ ਗਿਆ। ਤੇ ਮੈਨੂੰ ਫੁੱਲਾਂ ਦਾ ਬੜਾ ਸ਼ੌਕ ਹੁੰਦਾ ਸੀ ਛੋਟਾ ਜਿਹਾ ਮੈਂ, ਤੇ ਮੇਰੇ ਨਾਲ ਹੀ ਲਾਭ ਨਗਰ ਖਾਲਸਾ ਕਾਲਜ ਦੀ ਬੈਕ ਸਾਈਡ ਤੇ ਮੇਰੇ ਭੂਆ ਜੀ ਹੁਣਾਂ ਦਾ ਘਰ ਹੁੰਦਾ ਸੀ ਤੇ ਉਹਨਾਂ ਕੋਲ ਮੈਂ ਰਹਿੰਦਾ ਹੁੰਦਾ ਸੀ। ਤੇ ਮੈਨੂੰ ਸਵੇਰੇ ਭੂਆ ਜੀ ਦੀਆਂ ਬੇਟੀਆਂ ਨੇ ਲੈ ਜਾਣਾ ਉੱਥੇ ਘੁੰਮਣ। ਤੇ ਉਦੋਂ ਮੈਂ ਪਹਿਲੀ ਵਾਰੀ ਫੁੱਲਾਂ ਦਾ ਅਹਿਸਾਸ ਕੀਤਾ ਸੀ, ਉਸ ਯੂਨੀਵਰਸਿਟੀ ਦੇ ਗਲਿਆਰੇ ਜਿਹੜੇ ਫੁੱਲ ਸੀ। ਤੇ ਮੈਂ ਉਹਨਾਂ ਫੁੱਲਾਂ ਦੇ جیہڑے گلدستہ بنا کے اوتھوں لے آؤنا، کیونکہ بھوا جی دیاں بیٹیاں نوں ਗੁਲਦਸਤਾ بناؤنا جیہڑا سی ویکھیا بناؤندیاں، تے اوہ ਗੁਲਦਸਤਾ ਮੇਰੇ ਮਨ ਦੇ وچ نا اک ਘਰ جیہا ਕਰ گیا۔ تے میں عمر دے 50-55 ਸਾਲਾਂ ਦੇ وچ اوہ ਗੁਲਦਸਤਾ ای بناؤندا آیا ہن تک، چاہے اوہ پریوار دا ہووے، چاہے سجناں دا ہووے، چاہے کسے دا وی۔ تے مینوں اوہ ہوندا وی ایہہ سارے رنگ مل کے، پھل مل کے ਗੁਲਦਸਤਾ بن جان۔ ساڈا پریوار وی ਗੁਲਦਸਤਾ ای ہوندا۔ بھاویں کہ شہر اک وکست اسیں کہہ سکدے آں کہ اوہ ساڈے نالوں زیادہ اوہناں چ سبھیتا مندے آں کہ اوہ پنڈاں دے وچ گلیاں نالیاں نہیں سی ہیگیاں، شہراں دے وچ صاف ستھرا ماحول سی۔ پر پتا نہیں کیوں میرے اندروں میرا پنڈ نہیں گیا۔ اور جو پنڈ دیاں پگڈنڈیاں، جو پنڈ دیاں وٹاں، جو کھیتاں دے بنے، جو کھیتاں دے وچ دی کھیتاں دی مٹی، جو نہر تے گھمن دا سواد، اور ایہہ جیہڑی ایہہ میں کئی گل کردا ہوندا وی ایہہ جیہڑیاں چھوٹیاں چھوٹیاں بوٹیاں، ارسٹ ہوئی، پٹھ کنڈا ہویا، سرکنڈا ہویا، کانے ہوئے، گھاہ ہویا، ایہہ میرے اندروں نہیں نکلیا۔ اور ایہہ جنے وی ایہہ ہیگے آ چیزاں، ایہہ میرے کویتا دا انگ نیں۔ پاش دی کویتا نوں پڑھیے تے اک تھاں پاش کہندا کہ اسیں جو مرضی کر لئیے، اک دن ایہو جیہا آؤندا وی ساڈے ہر کرم ਦੇ اتے گھاہ ورگی پرت آ جاندی۔ شبد بڑے گہرے نیں پاش دے، پر مینوں پتا نہیں اس گھاہ دے نال بڑا موہ جیہا رہیا، پنڈاں دے گھاہ نال، تریل تے ترن دا تے پنڈ دی زندگی توں باہر جان دا۔ ہن وی جدوں میں بیٹے نوں کہیا سی کہ میں گھر بناؤنا، شہر بناؤنا، تے اوہنے کہیا، "نہیں پاپا، گھر بناؤنا تے پنڈ ای بناؤنا۔" تے مینوں خوشی ہوئی کہ اوہ میرا جیہڑا احساس سی میرے اندر سی، اوہ بیٹے دے اندر وی دھڑکدا۔ ایہہ کر کے پنڈ ساڈے اندر وسدے آ۔ پنڈاں نوں خوبصورت بناؤ جنا وی بنا سکدے جے۔ اور پنڈاں دی زندگی آ جیہڑی، اوہ جنت ورگی آ، خاص کر کے پنجاب دا جمنا ای جنت دے وچ جمنا۔ اور پنجاب جیہڑی آ، اک شاعر نے کہیا کہ کشمیر دنیا دی دھرتی تے سب توں خوبصورت آ۔ جے کسے نے سورگ ویکھنا ہووے تے ایتھے ای آ، ایتھے ای آ، ایتھے ای۔ کشمیر نوں اوہنے تن وار کہیا۔ پر میں کہندا کہ جے مانوتا ویکھنی ہووے اور گرو نانک صاحب دا سندیش ویکھنا ہووے اور جنت دے صحیح نظارے ویکھنے ہون اور جنت نوں صحیح طریقے نال ویکھنا ہووے تے اوہ پنجاب ای آ، پنجاب ای آ، اوہ پنجاب ای آ۔ پاکستان دے شاعر نیں اردو ادب دے بڑے مشہور جان ایلیਆ جی، اوہناں دے شبد نیں کہ सब के लिए मैं बहुत हूँ, अपने लिए ज़रा भी नहीं। ਦੋਸਤੋ, ਇੱਦਾਂ ਹੀ ਹੁੰਦਾ। ਤੇ ਬੇਰੀ ਉਸੇ ਨੂੰ ਵੱਟੇ ਪੈਂਦੇ ਆ ਜਿਹਦੇ ਤੇ ਬੇਰ ਹੁੰਦੇ ਆ। ਇਹ ਤੋਂ ਘਬਰਾਉਣ ਦੀ ਲੋੜ ਨਹੀਂ। ਜੇ ਤੁਹਾਡੇ ਕੋਈ ਅੰਦਰ ਹੈਗਾ ਤੇ ਲੋਕ ਤੁਹਾਨੂੰ ਵਰਤਣਗੇ ਹੀ। ਪਰ ਫਿਰ ਇਹ ਵੀ ਸੱਚ ਆ ਕਿ ਜਿਹੜਾ ਬੰਦਾ ਜਿਸ ਚੀਜ਼ ਨੂੰ ਵਰਤ ਲਿਆ ਜਾਂਦਾ, ਉਹਨੂੰ ਯੂਜ਼ ਐਂਡ ਥਰੋ ਸੁੱਟਿਆ ਵੀ ਜਾਂਦਾ। ਤੇ ਚੰਗੇ ਬੰਦੇ ਦੇ ਨਾਲ ਇਹ ਅਕਸਰ ਹੀ ਵਾਪਰਦਾ ਕਿ ਉਹਦਾ ਹਰ ਕੋਈ ਫਾਇਦਾ ਜ਼ਰੂਰ ਉਠਾਉਂਦਾ। ਔਰ ਸਭ ਤੋਂ ਪਹਿਲੋਂ ਫਾਇਦਾ ਤੇ ਉਹਦਾ ਪਰਿਵਾਰ ਹੀ ਉਠਾਉਂਦਾ, ਉਹਦਾ ਘਰ ਪਰਿਵਾਰ ਹੀ, ਉਹਦੇ ਆਪਦੇ ਰਿਸ਼ਤੇਦਾਰ, ਭੈਣ ਭਰਾ, ਰਿਸ਼ਤੇ ਉਹਦੇ ਜਿਹੜੇ ਆ, ਉਹ ਹੀ ਉਠਾਉਂਦੇ ਆ। ਬਾਕੀ ਤੇ ਗੱਲਾਂ ਬਾਅਦ ਦੀਆਂ। ਤੇ ਜੌਨ ਐਲੀਆ ਜੀ ਹੋਣਾਂ ਦੀ ਇਹ ਜਿਹੜੇ ਸ਼ਬਦ ਆ, ਉਹ ਪਤਾ ਨਹੀਂ ਕਿਸ ਪੀੜ ਰੂਪ 'ਚ ਜਿਹੜੇ ਉਹਨਾਂ ਨੇ ਕਹੇ ਹੋਣਗੇ। ਮੈਂ ਉਹਨਾਂ ਦੀ ਉਹ ਜਿਹੜੀ ਆ ਵੇਦਨਾ ਨੂੰ ਜਾਣ ਸਕਦਾ, ਪੜ੍ਹ ਸਕਦਾ। ਤੇ ਸਾਨੂੰ ਫਿਰ ਵੀ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਕੁਦਰਤ ਨੇ ਇਸ ਜਿਹੜੀ ਦੁਨੀਆ ਦੀ ਫੁਲਵਾੜੀ 'ਚ ਫੁੱਲ ਪੈਦਾ ਕੀਤੇ ਆ, ਤੇ ਜੇ ਅਸੀਂ ਘਬਰਾ ਗਏ ਤੇ ਅਸੀਂ ਆਪਦੀ ਨਸਲ ਕੁਸ਼ੀ ਕਰਾ ਲਾਂਗੇ। ਅੱਕ ਦੇ ਫੁੱਲ ਦਾ ਆਪਦਾ ਸਵਾਦ ਆ, ਗੁਲਾਬ ਦੇ ਫੁੱਲ ਦਾ ਆਪਦਾ ਸਵਾਦ ਆ। ਪਰ ਜਿਹੜਾ ਅਸੀਂ ਕੱਪੜਾ ਬੁਣ ਕੇ ਪਾਉਂਦੇ ਆਂ, ਕਪਾਹ, ਜਦੋਂ ਇਹਦੇ ਦੀ ਬੂਟੇ ਰੂਪ 'ਚ ਹੁੰਦੀ ਆ, ਇਹਦਾ ਕਪਾਹ ਦਾ ਪੌਦਾ, ਕਪਾਹ ਦਾ ਜਿਹੜਾ ਫੁੱਲ ਹੁੰਦਾ, ਉਹ ਤੇ ਕਿਆ ਕਮਾਲ ਆ। ਤੇ ਸ਼ਿਵ ਨੇ ਵੀ ਕਿਹਾ, ਮੈਨੂੰ ਇਹ ਰੁੱਤ ਲੈ ਦੇ ਮੁੱਲ ਵੇ, ਧਰਮੀ ਬਾਬਲਾ, ਜਦੋਂ ਪੈਣ ਕਪਾਹੀਂ ਫੁੱਲ ਵੇ, ਧਰਮੀ ਬਾਬਲਾ। ਬੜੀ ਜ਼ਬਰਦਸਤ ਕਵਿਤਾ। ਸ਼ਾਇਰ ਤੇ ਹਰ ਚੀਜ਼ ਚੋਂ ਹੀ ਹਵਾ ਵਾਂਗੂ ਲੰਘ ਜਾਂਦਾ, ਜਿਸ ਤਰ੍ਹਾਂ ਪਾਤਰ ਸਾਹਿਬ ਵੀ ਕਹਿੰਦੇ ਆ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ। ਤੇ ਮੇਰਾ ਸੰਦੇਸ਼ ਆ ਜਿਹੜਾ ਮੇਰਾ ਚੈਨਲ ਆ, ਇਸ ਚੈਨਲ ਦਾ ਇਹੀ ਆ ਕਿ ਮੈਂ ਜਿਹੜੀ ਆ ਪਿਆਰ ਮੁਹੱਬਤ, ਸਾਡੇ ਰਿਸ਼ਤੇ ਆ, ਸਾਡੇ ਮੋਹ ਦੀਆਂ ਤੰਦਾਂ, ਉਹ ਕਿਤੇ ਵੀ ਦੁਨੀਆ ਦੇ ਵਿੱਚ ਜਿੱਥੇ ਤੁਸੀਂ ਮੈਨੂੰ ਵੇਖਦੇ ਜੇ, ਮੇਰੇ ਸ਼ਬਦਾਂ ਨੂੰ ਸੁਣਦੇ ਜੇ, ਉਹ ਜੁੜੀਆਂ ਰਹਿਣ। ਔਰ ਬਹੁਤ ਸਾਰੀਆਂ ਚੀਜ਼ਾਂ ਦੀ ਸ਼ੁਰੂਆਤ ਸਾਨੂੰ ਖੁਦ ਤੋਂ ਕਰਨੀ ਹੁੰਦੀ ਹੈ, ਦੂਜਿਆਂ ਤੋਂ ਅਸੀਂ ਨਹੀਂ ਕਰ ਸਕਦੇ ਉਸ ਚੀਜ਼ ਦੀ ਉਮੀਦ ਕਿ ਉਹ ਕਰਨਗੇ, ਕਿਉਂਕਿ ਹਰ ਪਹਿਲ ਸਾਨੂੰ ਕਰਨੀ ਪਊਗੀ। ਜਿਹੜਾ ਦਰਵਾਜ਼ਾ ਸਾਡੇ ਕਰ ਕੇ ਬੰਦ ਹੋਇਆ, ਉਸ ਦਰਵਾਜ਼ੇ ਨੂੰ ਸਾਨੂੰ ਹੀ ਖੜਕਾਉਣਾ ਪਊਗਾ ਜਾ ਕੇ, ਔਰ ਸਾਨੂੰ ਹੀ ਕਹਿਣਾ ਪਊਗਾ ਕਿ ਕੋਈ ਗੱਲ ਨਹੀਂ, ਮੈਂ ਆਇਆ ਦੁਬਾਰਾ, ਚਲੋ ਜੋ ਪਿੱਛੇ ਹੋਇਆ, ਜੋ ਬੀਤੀ ਸੋ ਬੀਤੀ, ਹੁਣ ਨਵੀਂ ਸ਼ੁਰੂਆਤ ਕਰਦੇ, ਨਵੀਂ ਕਹਾਣੀ ਸ਼ੁਰੂਆਤ ਕਰਦੇ ਹਾਂ, ਨਵਾਂ ਆਰੰਭ ਕਰਦੇ ਹਾਂ। ਉਹ ਸਾਨੂੰ ਆਪਣੇ ਖੁਦ ਤੋਂ ਕਰਨਾ ਪੈਣਾ।
ਤੇ ਕਹੇ ਕਿ ਜ਼ਮਾਨੇ ਲਈ ਬਹੁਤ ਹਾਂ ਮੈਂ, ਮੇਰੇ ਆਪਣੇ ਲਈ ਕੁਝ ਵੀ ਨਹੀਂ। ਜੇ ਮੈਂ ਪੰਜਾਬੀ 'ਚ ਕਿਹਾ, ਜੌਨ ਏਲੀਆ ਜੀ ਨੇ ਉਰਦੂ 'ਚ ਕਿਹਾ ਸੀ, "ਜ਼ਮਾਨੇ ਕੇ ਲਿਏ ਬਹੁਤ ਹੂੰ ਮੈਂ, ਆਪਣੇ ਲਿਏ ਜ਼ਰਾ ਵੀ ਨਹੀਂ।" ਭਾਵੇਂ ਇਹ ਆਪਣੇ ਲਈ ਜ਼ਰਾ ਵੀ ਨਹੀਂ, ਪਰ ਫਿਰ ਵੀ ਚਲੋ ਕੋਈ ਗੱਲ ਨਹੀਂ, ਸ਼ੁਰੂਆਤ ਤੇ ਸਾਨੂੰ ਹੀ ਕਰਨੀ ਆ। ਕਰੂੰਗਾ। ਔਰ ਮੇਰੇ ਜਿਹੜੀਆਂ ਗੱਲਾਂ ਚੰਗੀਆਂ ਲੱਗਣ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਨਵੀਆਂ ਸਾਂਝਾਂ ਪਾਉਂਦਾ ਰਹਿ ਸਕਾਂ। ਇਹ ਮੇਰੀ ਅੱਜ ਦੀ ਸਵੇਰ ਦੀ ਸਾਂਝ ਸੀ। ਜਿੱਥੇ ਵੀ ਜਿੱਥੇ ਮੈਨੂੰ ਵੇਖ ਰਹੇ ਜੇ ਦੇਸ਼ ਵਿਦੇਸ਼ ਦੇ ਵਿੱਚ, ਜਿੱਥੋਂ ਤੱਕ ਵੀ ਮੇਰਾ ਸੰਦੇਸ਼ ਪਹੁੰਚਦਾ, ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿੰਦਾ। ਤੁਹਾਡੀ ਜਿਹੜੀ ਆ ਮੋਹ ਦੀ ਤੰਦ, ਉਹ ਮੇਰੇ ਨਾਲ ਜੁੜੀ ਰਵੇ, ਇਸੇ ਦੀ ਕਾਮਨਾ ਕਰਦਾ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਹੁਤ ਸਾਰਾ ਪਿਆਰ।